ਇਹ ਗਿਆਰਾਂ ਕੁ ਵਜੇ ਜੀ ਤਾਰਾਂ ਸਰਕਟ ਹੋ ਗਿਆ ਜੀ, ਸ਼ੋਰਟ ਹੋ ਗਿਆ, ਅੱਗ ਪੈ ਗਈ ਜੀ।
ਸ਼ੋਰਟ ਕੱਟ ਹੋ
ਸਾਡੇ ਇੱਥੇ ਡੰਗਰ ਬੰਨੇ ਤੇ ਚੌਦਾਂ ਪੰਦਰਾਂ ਤੇ ਅਸੀਂ ਜਿੰਨੇ ਸਾਤੋਂ ਕੋਸ਼ਿਸ਼ ਹੋਈ ਨਿਕਲੇ ਕੱਢ ਸਕੇ, ਤਿੰਨ ਚਾਰ ਜਿਹੜੀ ਮਰ ਗਈ ਜੀ।
ਖੋਲ੍ਹਣ ਲੱਗਿਆ, ਬਾਕੀ ਤਾਂ ਖੋਲ੍ਹ ਗਈਆਂ ਦੋ, ਜਿਹੜੀਆਂ ਦੋ ਇੱਧਰ ਸੀਗੀਆਂ, ਦੋ ਪਰੇ ਬੰਨੀਆਂ ਹੋਈਆਂ ਸੀਗੀਆਂ। ਉਹ ਜਾਨੂੰ ਸਰਕਟ ਉਹਦੇ ਉੱਤੇ ਉਹ ਗਿਰ ਗਿਆ ਜੀ, ਉਹਦੇ ਕਰਕੇ ਖੋਲ੍ਹ ਨਹੀਂ ਸਕਿਆ। ਨਹੀਂ ਕੋਸ਼ਿਸ਼ ਤਾਂ ਬਹੁਤ ਕਰੀ ਤੀ।
ਸਾਢੇ ਕੁ ਗਿਆਰਾਂ ਵਜੇ ਜੀ ਬਿਜਲੀ ਦਾ ਸ਼ਾਰਟ ਸਰਕਟ ਹੋਇਆ। ਤਾਰਾਂ ਬਿਲਕੁਲ ਢਿੱਲੀਆਂ ਨੇ, ਉਹਨਾਂ ਦੇ ਨਾਲ ਦਰੱਖਤਾਂ ਨੂੰ ਅੱਗ ਪੈ ਕੇ ਸਾਰੇ ਡੰਗਰਾਂ ਨੂੰ ਅੱਗ ਪੈ ਗਈ।
SAMRALA ਦੇ ਨਜ਼ਦੀਕੀ ਪਿੰਡ ਟੋਡਰਪੁਰ ਵਿਖੇ ਇੱਕ ਦੁੱਧ ਉਤਪਾਦਕ ਕਿਸਾਨ ਦੇ ਬਾੜੇ ਨੂੰ ਬਿਜਲੀ ਸਰਕਟ ਕਾਰਨ ਅੱਗ ਲੱਗ ਜਾਣ ਤੇ ਤਿੰਨ ਮੱਝਾਂ ਸੜ ਕੇ ਮਰ ਗਈਆਂ ਨੇ, ਜਦਕਿ ਅੱਧੀ ਦਰਜਨ ਮੱਝਾਂ ਅਤੇ ਇੱਕ ਦੁਧਾਰੂ ਗਾਂ ਅੱਗ ਦੇ ਸੇਕ ਕਾਰਨ ਗੰਭੀਰ ਰੂਪ 'ਚ ਜ਼ਖਮੀ ਹੋ ਗਈਆਂ। ਬਾੜੇ ਨੂੰ ਅੱਗ ਲੱਗਣ ਤੋਂ ਬਾਅਦ ਇਨ੍ਹਾਂ ਪਸ਼ੂਆਂ ਦੇ ਬਚਾਓ ਕਾਰਜ ਵਿੱਚ ਜੁਟੇ ਇਸ ਪੀੜਤ ਕਿਸਾਨ ਦੇ ਪੁੱਤਰ ਦੀ ਗਰਦਨ ਅਤੇ ਪੈਰਾਂ ਤੇ ਵੀ ਭਿਆਨਕ ਅੱਗ ਦਾ ਸੇਕ ਲੱਗ ਜਾਣ ਕਾਰਨ ਗੰਭੀਰ ਜ਼ਖਮੀ ਹੋਏ ਨੇ। ਪੀੜਤ ਕਿਸਾਨ ਰਣਜੀਤ ਸਿੰਘ ਨੇ ਦੱਸਿਆ ਕਿ ਸਵੇਰੇ ਸਾਢੇ ਗਿਆਰਾਂ ਵਜੇ ਬਿਜਲੀ ਸਰਕਟ ਕਾਰਨ ਬਾੜੇ ਛੱਪੜ ਨੂੰ ਅੱਗ ਪੈਣ ਕਾਰਨ ਚੌਦਾਂ ਪੰਦਰਾਂ ਮੱਝਾਂ ਅਤੇ ਹੋਰ ਪਸ਼ੂ ਅੱਗ ਦੀ ਲਪੇਟ 'ਚ ਆ ਗਏ, ਜਿਨ੍ਹਾਂ ਵਿੱਚੋਂ ਮੁਹਰਾ ਨਸਲ ਦੀਆਂ ਤਿੰਨ ਮੱਝਾਂ ਜਿਉਂਦੀਆਂ ਸੜ ਕੇ ਮਰ ਗਈਆਂ। ਉਸਨੇ ਦੱਸਿਆ ਕਿ ਉਸ ਦਾ ਸਾਢੇ ਸੱਤ ਲੱਖ ਤੋਂ ਵੱਧ ਨੁਕਸਾਨ ਹੋ ਚੁੱਕਿਆ, ਪਰ ਇਸ ਘਟਨਾ ਵਿੱਚ ਅੱਗ ਨਾਲ ਜ਼ਖਮੀ ਹੋਏ ਇਲਾਜ ਅਧੀਨ ਪਸ਼ੂਆਂ ਨੇ ਲੰਮਾ ਸਮਾਂ ਦੁੱਧ ਨਹੀਂ ਦੇਣਾ, ਜਿਸ ਤੋਂ ਹੋਣ ਵਾਲਾ ਆਰਥਿਕ ਨੁਕਸਾਨ ਵੱਖਰਾ ਏ। ਇਸ ਨੇ ਸਰਕਾਰ ਤੋਂ ਇਸ ਨੁਕਸਾਨ ਦੀ ਭਰਪਾਈ ਦੀ ਮੰਗ ਕਰਦਿਆਂ ਦੋਸ਼ ਲਗਾਇਆ ਕਿ ਬਿਜਲੀ ਬੋਰਡ ਦੀ ਅਣਗਹਿਲੀ ਕਾਰਨ ਢਿੱਲੀਆਂ ਤਾਰਾਂ ਕਾਰਨ ਇਹ ਹਾਦਸਾ ਵਾਪਰਿਆ। ਕਈ ਵਾਰ ਮਹਿਕਮੇ ਨੂੰ ਤਾਰਾਂ ਦੀ ਸਥਿਤੀ ਠੀਕ ਕਰਨ ਸੰਬੰਧੀ ਕਹਿਣ ਤੇ ਵੀ ਕੋਈ ਸੁਣਵਾਈ ਨਹੀਂ ਹੋਈ। ਅੱਗ ਵਿੱਚ ਘਿਰੀਆਂ ਇਨ੍ਹਾਂ ਮੱਝਾਂ ਨੂੰ ਬਚਾਉਣ ਲਈ ਜੁਟੇ ਉਸਦੇ ਨੌਜਵਾਨ ਪੁੱਤਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਮਰੀਆਂ ਮੱਝਾਂ ਦੇ ਗਲੇ ਵਿੱਚ ਪਾਏ ਹੋਏ ਸੰਗਲ ਇੰਨੇ ਗਰਮ ਹੋ ਗਏ ਸਨ ਕਿ ਖੋਲ੍ਹਣ ਵਿੱਚ ਮੁਸ਼ਕਿਲ ਆ ਰਹੀ ਸੀ ਅਤੇ ਇਹਨਾਂ ਨੂੰ ਬਚਾਉਣ ਸਮੇਂ ਬਾੜੇ ਦੀ ਛੱਤ 'ਚੋਂ ਅੱਗ ਦੇ ਭਾਂਬੜਾਂ ਨਾਲ ਜਲ ਰਿਹਾ ਸਰਕੜਾ ਉੱਥੇ ਗਿਰ ਪਿਆ, ਜਿਸ ਕਾਰਨ ਉਸਦੇ ਪੈਰਾਂ ਤੇ ਗਰਦਨ ਤੇ ਅੱਗ ਕਾਰਨ ਜ਼ਖਮੀ ਹੋ ਗਏ। ਇਸ ਮਾਮਲੇ ਵਿੱਚ ਇੱਕ ਗਾਂ ਅਤੇ ਉਹਨਾਂ ਦਾ ਪਾਲਤੂ ਕੁੱਤਾ ਵੀ ਅੱਗ ਨਾਲ ਬੁਰੀ ਤਰ੍ਹਾਂ ਝੁਲਸ ਗਿਆ। ਬਿਜਲੀ ਬੋਰਡ ਦੇ ਜੇਈ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਇਹ ਨਿਸ਼ਚਿਤ ਨਹੀਂ ਕਿ ਇਹ ਅੱਗ ਸ਼ਾਰਟ ਸਰਕਟ ਨਾਲ ਲੱਗੀ ਹੈ ਅਤੇ ਸਤੰਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਪੀੜਤ ਨੇ ਅੱਜ ਤੱਕ ਕੋਈ ਲਿਖਤੀ ਸ਼ਿਕਾਇਤ ਨਹੀਂ ਕੀਤੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਟੋਡਰਪੁਰ ਹੈ, ਤਹਿਸੀਲ SAMRALA ਪੈਂਦੀ ਆ। ਇਹ ਗਿਆਰਾਂ ਕੁ ਵਜੇ ਜੀ ਤਾਰਾਂ ਸਰਕਟ ਹੋ ਗਿਆ ਜੀ, ਸ਼ੋਰਟ ਹੋ ਗਿਆ ਜੀ।
ਸ਼ੋਰਟ ਕੱਟ ਹੋ ਗਿਆ।
ਤਾਰਾਂ ਢਿੱਲੀਆਂ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ। ਇਹ ਢਿੱਲੀਆਂ ਸਰਕਟ ਹੋਇਆ, ਅੱਗ ਪੈ ਗਈ ਜੀ। ਸਾਡੇ ਇੱਥੇ ਡੰਗਰ ਬੰਨੇ ਤੇ ਚੌਦਾਂ ਪੰਦਰਾਂ ਤੇ ਅਸੀਂ ਜਿੰਨੇ ਸਾਤੋਂ ਕੋਸ਼ਿਸ਼ ਹੋਈ ਨਿਕਲੇ ਕੱਢ ਸਕੇ, ਤਿੰਨ ਚਾਰ ਜਿਹੜੀ ਮਰ ਗਈ ਜੀ, ਜਲ ਗਈਆਂ।
ਵਿੱਚ ਝੁਲਸ ਗਈਆਂ ਅੱਗ ਦੇ?
ਮੈਂ ਵਿੱਚੇ ਵਿੱਚੇ ਜੁੜ ਗਈਆਂ ਜੀ, ਝੋਟੀਆਂ ਸੀਗੀਆਂ ਜੀ ਉਹ।
ਹਾਂ, ਜਲ ਗਈ।
ਤੇ ਕਿਹੜੀ ਨਸਲ ਦੀਆਂ,
ਕੰਮ ਕੀ ਕਰਦੇ ਹੋ ਤੁਸੀਂ?
ਮੋਹਰਾ ਮੋਹਰਾ ਪਿਓਰ ਮੋਹਰਾ ਨਸਲ ਦੀਆਂ ਝੋਟੀਆਂ ਸਾਡੀਆਂ ਉਹ ਜੀ।
ਦੁੱਧ ਵਗੈਰਾ ਹੋਣਾ ਵਾ, ਦੁੱਧ ਪਾਉਂਦੇ ਹੋ, ਗੁਜ਼ਾਰਾ ਵੀ ਘਰ ਦਾ ਹੁੰਦਾ ਹੋਣਾ।
ਦੁੱਧ ਪਾਉਂਦੇ ਡੈਰੀ ਜੀ। ਹਾਂਜੀ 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 ਉਹ ਸਿਰ 'ਤੇ ਗੁਜ਼ਾਰਾ ਚੱਲਦਾ ਸੀਗਾ ਜੀ, ਤੁਹਾਡੇ ਸਾਹਮਣੇ ਹੀ ਆ ਫਿਰ ਹੁਣ।
ਲੋਨ ਵੀ ਲਿੱਤੇ ਹੋਣੇ ਇਹਨਾਂ ਪਿੱਛੇ, ਝੋਟੀਆਂ ਪਿੱਛੇ।
ਨਹੀਂ, ਝੋਟੀਆਂ ਲੋਨ ਕੋਈ ਨਹੀਂ, ਸਾਡੀ ਘਰ ਦੀਆਂ ਪਾਲੀਆਂ ਹੋਈਆਂ ਸੀ, ਲੋਨ ਕੋਈ ਨਹੀਂ ਸੀ, ਪਰ ਅਸੀਂ ਦੁੱਧ ਪਾਉਂਦੇ ਹਾਂ।
ਕਿੰਨੀ ਕੀ ਕਿੰਨੀ ਕੀਮਤ ਦੀਆਂ ਸੀਗੀਆਂ ਜਿਹੜੀਆਂ ਸੜੀਆਂ ਨੇ ਮੱਝਾਂ?
ਉਹ ਤਾਂ ਜੀ ਮੈਨੂੰ ਦੋ ਲੱਖ ਸਵਾ ਦੋ ਲੱਖ ਰੁਪਏ ਇੱਕ ਝੋਟੀ ਦਿੰਦੇ ਸੀਗੇ ਜੀ, ਕਹਿੰਦੇ ਵੇਚਣੀ ਹੈ ਜੇ। ਪਿਓਰ ਮੋਹਰਾ ਸੀ, ਘਰ ਦੀ ਝੋਟੀ ਪਾਲੀ ਸਾਡੀ, ਉਹ ਨਸਲ ਦੀ ਬਰੀਡ ਸੀ ਸਾਡੇ ਕੋਲ ਉਹ।
ਤੇ ਹੁਣ ਕੀ ਮੰਗ
ਜਿਹੜਾ ਘਾਟਾ ਹੋਇਆ ਕਿਵੇਂ ਪੂਰਾ ਹੋਊਗਾ ਜਿਹੜਾ?
ਇਹ ਤਾਂ ਜੀ ਹੁਣ ਦੇਖੋ ਅਣਗਹਿਲੀ ਹੈਗੀ ਬਿਜਲੀ ਬੋਰਡ ਦੀ ਹੈ ਜੀ। ਉਹਨਾਂ ਨੂੰ ਕਿਹਾ ਵੀ ਇਹ ਤਾਰਾਂ ਤੁਸੀਂ ਦੇਖ ਲਓ, ਆਪ ਵੀਡੀਓ ਕਰੋ ਉੱਧਰ, ਤਾਰਾਂ ਜਮਾਂ ਢਿੱਲੀਆਂ ਪਈਆਂ ਨੇ ਜੀ। ਇਹ ਆਹ ਮਕਾਨ ਦੇ ਉੱਤੇ ਤਾਰਾਂ ਨਿਕਲ ਰਹੀਆਂ ਨੇ, ਕੋਈ ਸੁਣਦਾ ਹੀ ਨਹੀਂ।
ਕਿੰਨੀ ਕੁ ਵਾਰ ਉਹ ਤੁਸੀਂ ਜਿਹੜੇ ਕਹਿ ਕੇ ਵੀ ਆਏ ਹੋਵੋਗੇ ਉਹਨਾਂ ਨੂੰ?
ਕਿਹਾ ਜੀ, ਹੁਣ ਅੱਜ ਵੀ ਕਹਿੰਦੇ ਨੇ, ਕਹਿੰਦੇ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਸੀਗਾ, ਹੁਣ ਦੱਸਦੇ ਵੀ ਹੁਣ ਕਰੋ। ਹੁਣ ਤੋਂ ਬਾਅਦ ਫਿਰ ਵੀ ਕਿਸੇ ਨੇ ਕੁਛ ਨਹੀਂ ਕਰਨਾ ਜੀ। ਇਹ
ਹੁਣ ਕੀ ਮੰਗ
ਅਣਗਹਿਲੀ ਹੈ ਜਿਹੜੀ ਉਹ ਬਿਜਲੀ ਬੋਰਡ ਦੀ ਬਹੁਤ ਵੱਡੀ ਆ।
ਅਣਗਹਿਲੀ ਆ। ਹਾਂਜੀ ਹਾਂ, ਬਿਜਲੀ ਬੋਰਡ ਦੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਸਾਨੂੰ ਸਰਕਾਰ ਜਿਹੜਾ ਸਾਡਾ ਜੋ ਵੀ ਨੁਕਸਾਨ ਹੈ ਜੇ ਕਰਦੀ ਕਰੇ, ਭਰਵਾਈ ਕਰ ਦੇਵੇ ਸਾਡੀ ਜੀ, ਅਸੀਂ ਫਿਰ ਦੁੱਧ ਪਾਉਣ ਲੱਗ ਜਾਂਗੇ। ਮੈਂ ਹੁਣ ਡੰਗਰ ਮਹਿੰਗੇ, ਜੇ ਕੋਈ ਲੈ ਲਈਏ, ਨਹੀਂ ਲੈ ਸਕਦੇ।
ਅੰਦਰ ਵੀ ਨੁਕਸਾਨ ਆ ਜੀ ਡੰਗਰਾਂ ਦਾ।
ਜਿਹੜੀਆਂ ਮੱਝਾਂ
ਬਾਕੀ ਕਿੰਨੀਆਂ ਕੁ ਝੁਲਸੀਆਂ ਗਈਆਂ ਨੇ ਜਿਹੜੀਆਂ
ਜਿਹੜੀ ਝੋਸੀਆਂ ਦੇਖ ਲਓ ਜੀ, ਅੰਦਰ ਖੜੀਆਂ ਨੇ, ਤਿੰਨ ਚਾਰ ਤਾਂ ਹੈਗੀਆਂ ਨੇ ਜੀ ਉਹ ਝੋਸੀਆਂ ਹੋਈਆਂ ਜਿਹੜੀਆਂ ਜ਼ਿਆਦਾ ਕੰਡੀਸ਼ਨ ਖਰਾਬ ਹੈ।
ਉਹ ਬਿਲਕੁਲ ਠੀਕ ਹੋਣਗੀਆਂ, ਦੁੱਧ ਦੇਣਗੀਆਂ ਲੱਗਦਾ ਤੁਹਾਨੂੰ?
ਦੇਖੋ ਬਾਅਦ ਦੀ ਗੱਲ ਹੈ ਜੀ, ਉਹ ਕੀ ਰਿਕਵਰ ਕਰਦੀਆਂ ਨੇ, ਉਹ ਬਾਅਦ ਦੀ ਗੱਲ ਆ,
ਹੁਣ ਨੁਕਸਾਨ ਆ ਜਿਹੜਾ ਜਾਣੀ ਕਿ ਬਹੁਤ ਵੱਡਾ।
ਉਹ ਉਹ ਨੁਕਸਾਨ ਬਹੁਤ ਹੈ।
ਜਰੀਤ ਸਿੰਘ ਜੀ, ਪਿੰਡ ਟੋਡਰਪੁਰ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਅੱਗ ਲੱਗੀ ਹੈ?
ਅੱਗ ਲੱਗਣ ਨਾਲ ਜੀ ਡੰਗਰ ਨੁਕਸਾਨੇ ਗਏ, ਘਰੋਂ ਘਰ ਦੀਆਂ ਪਾਲੀਆਂ ਝੋਟੀਆਂ ਦੀਆਂ।
ਕਿੰਨੀਆਂ ਝੋਟੀਆਂ ਸੀਗੀਆਂ ਜਿਹੜੀਆਂ ਨੁਕਸਾਨੀਆਂ ਗਈਆਂ?
ਕਿੰਨੀਆਂ ਸੀਗੀਆਂ?
ਕੀ ਲੱਗਦਾ ਵੀ ਕਿਵੇਂ ਅੱਗ ਹੈ ਜਿਹੜੀ ਲੱਗੀ,
ਚਾਰ ਮੈਸਾਂ ਦੀਆਂ ਜੀ। ਹਾਂਜੀ,
ਕਿਵੇਂ ਅੱਗ ਲੱਗੀ ਹੈ ਜਿਹੜੀ?
ਅੱਗ ਜੀ ਆਹ ਉਹਦੇ ਨਾਲ ਸਰਕਟ ਦਾ, ਬਿਜਲੀ ਸਰਕਟ ਦਾ।
ਤੇ ਤੁਸੀਂ ਵੀ ਲਪੇਟ 'ਚ ਆਏ ਅੱਗ ਦੇ?
ਹਾਂਜੀ, ਮੈਂ ਖੋਲ੍ਹਣ ਲੱਗਿਆ, ਬਾਕੀ ਤਾਂ ਖੋਲ੍ਹ ਗਈਆਂ ਦੋ, ਜਿਹੜੀਆਂ ਦੋ ਇੱਧਰ ਸੀਗੀਆਂ, ਦੋ ਪਰੇ ਬੰਨੀਆਂ ਹੋਈਆਂ ਸੀਗੀਆਂ। ਉਹ ਜਾਨੂੰ ਸਰਕਟ ਉਹਦੇ ਉੱਤੇ ਉਹ ਗਿਰ ਗਿਆ ਜੀ, ਉਹਦੇ ਕਰਕੇ ਖੋਲ੍ਹ ਨਹੀਂ ਸਕਿਆ। ਨਹੀਂ ਕੋਸ਼ਿਸ਼ ਤਾਂ ਬਹੁਤ ਕਰੀ ਤੀ।
ਤੁਸੀਂ
ਆਪਣੇ ਹੱਥੀਂ ਪਾਲੀਆਂ ਸਾਰੀਆਂ ਇਹ, ਪੁੱਤਾਂ ਵਾਂਗੂ।
ਹਾਂਜੀ,
ਤੇ ਹੁਣ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਕੀ
ਮੰਗ ਤਾਂ ਅਸੀਂ ਸਰਕਾਰ ਤੋਂ ਇਹੀ ਕਰ ਰਹੇ ਜਿਹੜਾ ਸਾਡਾ ਨੁਕਸਾਨ ਹੋਇਆ।
ਕਿਹਦੀ ਨਲਾਇਕੀ ਲੱਗਦੀ ਹੈ ਇਹ 'ਚ ਜਿਹੜੀ?
ਉਹ ਬਿਜਲੀ ਬੋਰਡ ਦੀ ਨ- ਨਲਾਇਕੀ ਹੈ ਜੀ, ਤਾਰਾਂ ਜਮੀ ਨੇੜੇ ਜਾਂਦੀਆਂ ਸੀ।
ਬਹੁਤ ਔਖੀਆਂ ਜਿਹੜੀਆਂ ਛੋਟੀ ਤੋਂ ਪਾਲੀਆਂ ਹੋਣੀਆਂ।
ਹਾਂਜੀ
ਝੋਟੀਆਂ ਤੋਂ ਬਣੀਆਂ ਕੀਤੀਆਂ ਨੇ,
ਹਾਂਜੀ,
ਕੰਮ ਕਾਰ ਜਿਹੜਾ ਵਾ ਗੁਜ਼ਾਰਾ ਕਿਵੇਂ ਕਰਦੇ ਹੋ ਜਿਹੜਾ?
ਦੁੱਧ ਪਾ ਕੇ ਗੁਜ਼ਾਰਾ ਕਰਦੇ ਸੀ, ਘਰ ਦਾ ਖਰਚਾ ਦੁੱਧ ਤੋਂ ਹੀ, ਯਾਨੀ ਕਿ।
ਹੁਣ ਕਿਵੇਂ ਦੇਖਦੇ ਹੋ ਜਿਹੜੀਆਂ ਦ- ਚਲੇ ਗਈਆਂ?
ਇਹ ਭਰਪਾਈ ਹੋ ਜੂ ਇਹਦੀ?
ਦੇਖੋ ਜੀ, ਹੁਣ ਤਾਂ ਅਸੀਂ ਕੀ ਕਹਿ ਸਕਦੇ ਹਾਂ, ਇਹਦੇ ਲੱਗਦਾ ਤਾਂ ਹੈ ਨਹੀਂ ਵੀ ਭਰਪਾਈ ਹੋਊਗੀ।
ਮੇਰਾ ਨਾਮ ਬਲਜਿੰਦਰ ਸਿੰਘ ਆ ਜੀ, ਮੇਰਾ ਪਿੰਡ ਟੋਡਰਪੁਰਾ, ਮੈਂ ਵੇਰਕਾ ਡੇਅਰੀ ਦੇ ਵਿੱਚ ਇੱਥੇ ਸੈਕਟਰੀ ਹਾਂ।
ਕੀ ਕੀ ਘਟਨਾ ਵਾਪਰੀ ਹੈ ਜਿਹੜੀ ਇਹਨਾਂ ਦੀ ਵਾਪਰੀ?
ਇਹ ਲਗਭਗ ਸਾਢੇ ਕੁ ਗਿਆਰਾਂ ਵਜੇ ਜੀ ਬਿਜਲੀ ਦਾ ਸ਼ਾਰਟ ਸਰਕਟ ਹੋਇਆ। ਆ ਦੇਖਿਆ ਤੁਸੀਂ ਹੈ ਨਾ ਵੀ ਤਾਰਾਂ ਬਿਲਕੁਲ ਢਿੱਲੀਆਂ ਨੇ, ਉਹਨਾਂ ਦੇ ਨਾਲ ਦਰੱਖਤਾਂ ਨੂੰ ਅੱਗ ਪੈ ਕੇ ਸਾਰੇ ਡੰਗਰਾਂ ਨੂੰ ਅੱਗ ਪੈ ਗਈ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਇਹਨਾਂ ਦਾ ਹੋਇਆ?
ਨੁਕਸਾਨ ਤਾਂ ਇਹਨਾਂ ਦਾ ਜੀ, ਵਧੀਆ ਨਸਲ ਦੀਆਂ ਝੋਟੀਆਂ ਸੀਗੀਆਂ, ਘਰ ਦੀਆਂ ਪਾਲੀਆਂ ਹੋਈਆਂ। ਨੁਕਸਾਨ ਇਹਨਾਂ ਦਾ ਪੰਜ ਤੋਂ ਛੇ ਲੱਖ ਰੁਪਈਏ ਦਾ ਨੁਕਸਾਨ ਆ।
ਜੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਇਹ ਤੁਹਾਡੇ ਪਾ ਕੇ ਆਉਂਦੇ ਸੀ ਡੈਅਰੀ 'ਤੇ?
ਦੁੱਧ ਇਹ ਲਗਭਗ ਜੀ ਪੰਦਰਾਂ ਲੀਟਰ ਇੱਕ ਟਾਈਮ ਦਾ ਹੈ। ਇੱਕ ਅੱਧੀ ਸੂਣੇ ਵਾਲੀ ਸੀਗੀ, ਇੱਕ ਛੋਟੀਆਂ ਕੱਟੀਆਂ ਸੀਗੀਆਂ ਇੱਕ ਦੋ, ਅਤੇ ਹੋਰ ਛੋਟੇ ਵੱਡੇ ਡੰਗਰ ਵੀ ਝੁਲਸੇ ਗਏ।
ਤੇ ਨਲਾਇਕੀ ਕਿਹਦੀ ਆ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਨੁਕਸਾਨ ਹੈ?
ਨਲਾਇਕੀ ਤਾਂ ਜੀ ਇਹ ਬਿਜਲੀ ਬੋਰਡ ਦੀ ਓ ਆ। ਦੇਖੋ, ਤਾਰਾਂ ਬਿਲਕੁਲ ਢਿੱਲੀਆਂ ਪਈਆਂ ਨੇ, ਇੱਥੇ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ। ਵਿਚਾਰਾ ਮੁੰਡਾ ਨਾ, ਜਦੋਂ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਸੰਗਲ ਖੋਲ੍ਹੇ ਆ ਅਤੇ ਮੁੰਡੇ ਨੂੰ ਵੀ ਦੇਖ ਲਓ ਸੇਕ ਲੱਗ ਗਿਆ। ਕਿਹਨੂੰ ਨਹੀਂ ਪਿਆਰੀਆਂ ਹੁੰਦੀਆਂ ਹੈਗੀਆਂ ਆਪਣਾ। ਦੇਖੋ ਹੁਣ ਇਹਦੇ ਸਿਰ 'ਤੇ ਹੀ ਇਹ ਗੁਜ਼ਾਰਾ ਕਰਦੇ ਸੀਗੇ, ਗਰੀਬ ਪਰਿਵਾਰ ਆ ਜੀ, ਦੁੱਧ ਦੇ ਸਿਰ 'ਤੇ ਚੱਲਦਾ ਸੀਗਾ।